ਉਹ ਸਕਰੀਨਸ਼ਾਟ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਕਿ ਜਸਵੀਰ ਸਿੰਘ ਬੰਟੀ ਕਿਸ ਤਰੀਕੇ ਨਾਲ ਭਾਜਪਾ ਦੇ ਪਾਰਸ਼ਦ ਜਸਮਨਪ੍ਰੀਤ ਸਿੰਘ ਨੂੰ ਕਹਿੰਦੇ ਨੇ ਕਿ ਐਮਸੀ ਹਾਊਸ ਪਹੁੰਚੋ ਤੇ ਮੈਨੂੰ ਆ ਕੇ ਬਚਾਓ।
ਤੇ ਬੰਟੀ ਨੇ ਕਿਹਾ ਕਿ ਛੇਤੀ ਆ ਜਾਓ, ਜੋ ਮਰਜ਼ੀ ਕਰਿਓ। ਮੈਂ ਕਿਹਾ ਗੱਲ ਹੋ ਸਕਦੀ ਹੈ। ਕਹਿੰਦਾ ਆਇਓ ਮੇਰੇ ਨਾਲ ਜ਼ਬਰਦਸਤੀ ਕਰਿਓ, ਮੈਨੂੰ ਸਾਈਡ ਤੇ ਕਰ ਲਿਓ। ਮਤਲਬ ਆਸ਼ਚਰਯਚਿਤ ਰਿਹਾ, ਕਨਫਿਊਜ਼ ਰਿਹਾ ਕਿ ਜਦ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਬਾਈਟ ਆਈ ਕਿ ਬੀਜੇਪੀ ਵਾਲੇ ਸਾਨੂੰ kidnap ਕਰਨ ਆਏ ਸੀਗੇ। ਮੈਨੂੰ ਬੜਾ ਹੋਇਆ ਕਿ ਅਸੀਂ ਉਹਨੂੰ kidnap ਕਰਨ ਥੋੜੀ ਨਾ ਆਏ ਸੀ, ਅਸੀਂ ਤਾਂ ਉਹਦੇ ਮੈਸੇਜ ਨੂੰ ਲੈ ਕੇ ਕਿ ਮੈਨੂੰ ਬਚਾਇਓ ਆ ਕੇ। ਮੈਨੂੰ ਐਂ ਲੱਗਿਆ ਕਿ ਪਤਾ ਨਹੀਂ ਕਿੰਨਾ ਕੁ ਸਟ੍ਰੈਸ 'ਚ ਹੈ ਬੰਦਾ ਕਿ ਜਿਹੜਾ ਬੰਦਾ ਇੰਨਾ ਮੈਸੇਜ ਲਿਖ ਸਕਦਾ ਹੈ। ਤਾਂ ਜਿਨ੍ਹਾਂ ਨੂੰ ਉਹ ਦੋ ਹਜ਼ਾਰ ਚੌਦਾਂ ਦੇ ਵਿੱਚ ਗਾਲਾਂ ਕੱਢਦੀ ਸੀ ਆਮ ਆਦਮੀ ਪਾਰਟੀ ਕਿ ਠੱਗ ਨੇ, ਚੋਰ ਨੇ, ਉਹਨਾਂ ਨਾਲ ਆਪਣੀ ਇੱਕ ਕੁਰਸੀ ਦੇ ਫਾਇਦੇ ਵਾਸਤੇ ਉਹਨਾਂ ਨੇ ਇਹੋ ਜਿਹਾ ਗਠਬੰਧਨ ਕੀਤਾ ਔਰ ਗਠਬੰਧਨ ਤਾਂ ਕੀਤਾ ਕਾਂਗਰਸ ਨੇ।
ਮਾਮਲਾ ਨਗਰ ਨਿਗਮ ਚੋਣਾਂ ਦਾ ਦੁਬਾਰਾ ਤੋਂ ਭਖ ਚੁੱਕਿਆ ਹੈ। ਬਿਲਕੁਲ ਇੱਕ ਦਿਨ ਪਹਿਲਾਂ, ਜਿਸ ਦਿਨ ਰਾਮ ਲੱਲਾ ਅਯੋਧਿਆ ਆ ਰਹੇ ਨੇ, ਉਸ ਤੋਂ ਪਹਿਲਾਂ ਸਕਰੀਨਸ਼ਾਟ ਆ ਗਏ। ਉਹ ਸਕਰੀਨਸ਼ਾਟ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਕਿ ਜਸਵੀਰ ਸਿੰਘ ਬੰਟੀ ਕਿਸ ਤਰੀਕੇ ਨਾਲ ਭਾਜਪਾ ਦੇ ਪਾਰਸ਼ਦ ਜਸਮਨਪ੍ਰੀਤ ਸਿੰਘ ਨੂੰ ਕਹਿੰਦੇ ਨੇ ਕਿ ਐਮਸੀ ਹਾਊਸ ਪਹੁੰਚੋ ਤੇ ਮੈਨੂੰ ਆ ਕੇ ਬਚਾਓ। ਇਹ ਸਕਰੀਨਸ਼ਾਟ ਕਹਿ ਰਹੇ ਨੇ, ਇਹ ਦਾਅਵਾ ਭਾਜਪਾ ਕਰ ਰਹੀ ਹੈ, ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਵਕਤ ਮੇਰੇ ਨਾਲ ਪਾਰਸ਼ਦ ਜਸਮਨਪ੍ਰੀਤ ਸਿੰਘ ਨੇ। ਜਸਮਨ, ਸਭ ਤੋਂ ਪਹਿਲਾਂ ਇਹ ਸਾਰੀ ਗੱਲ ਕੀ ਹੈ? ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਕਾਂਗਰਸ ਨੇ, ਆਮ ਆਦਮੀ ਪਾਰਟੀ ਨੇ ਤਾਂ ਇਹ ਆਰੋਪ ਲਾਤਾ ਸੀਗਾ ਕਿ ਭਾਜਪਾ ਸਾਡਾ ਪਾਰਸ਼ਦ kidnap ਕਰਨ ਲਈ ਪਹੁੰਚੀ ਹੈ। ਹੁਣ ਇਹ ਸਾਰਾ ਹੀ ਮਾਮਲਾ ਜਿਹੜਾ ਉਲਟਾ ਹੋ ਗਿਆ।
ਜਿਸ ਦਿਨ ਦੀ ਆ ਗੱਲ ਹੈ, ਉਸ ਦਿਨ ਜਸਵੀਰ ਸਿੰਘ ਬੰਟੀ ਨੇ ਮੈਨੂੰ ਆਪ ਮੈਸੇਜ ਕਰਿਆ ਕਿ ਮੈਂ ਕਾਰਪੋਰੇਸ਼ਨ ਆ ਰਿਹਾ ਤੇ ਤੁਸੀਂ ਵੀ ਆਓ। ਤੇ ਮੈਂ ਆਪਣੇ ਭਰਾ ਤੋਂ ਪੁੱਛਿਆ ਕਿ ਚਲੋ ਉਹਦੀ ਨੋਮੀਨੇਸ਼ਨ ਵਾਪਸ ਹੋਈ ਸੀਗੀ, ਚਲੋ ਮੂਡ ਖਰਾਬ ਹੁੰਦਾ ਹੈ ਕਿ ਸਾਡਾ ਕਾਉਂਸਲਰ ਸਾਥੀ ਹੈ, ਇੱਕ ਭਾਈਚਾਰਾ ਹੁੰਦਾ ਹੈ। ਉਸ ਭਾਈਚਾਰੇ ਨੂੰ ਲੈ ਕੇ ਮੈਂ ਪੁੱਛਿਆ, ਮੈਂ ਕਿਹਾ ਮੇਰੇ ਵੀ ਠੀਕ ਹੈ? ਤੇ ਮੇਰੇ ਭਰਾ ਨੇ ਕਿਹਾ ਕਿ ਮੈਂ ਕਾਰਪੋਰੇਸ਼ਨ ਆ ਰਿਹਾ, ਤੁਸੀਂ ਵੀ ਆ ਜਾਓ। ਮੈਂ ਕਿਹਾ ਚਲ ਮੈਂ ਥੋੜਾ ਦੂਰ ਹਾਂ, ਮੈਨੂੰ ਸਮਾਂ ਲੱਗੇਗਾ। ਤੇ ਬੰਟੀ ਨੇ ਕਿਹਾ ਕਿ ਛੇਤੀ ਆ ਜਾਓ, ਜੋ ਮਰਜ਼ੀ ਕਰਿਓ। ਮੈਂ ਕਿਹਾ ਗੱਲ ਹੋ ਸਕਦੀ ਹੈ। ਕਹਿੰਦਾ ਆਇਓ ਮੇਰੇ ਨਾਲ ਜ਼ਬਰਦਸਤੀ ਕਰਿਓ, ਮੈਨੂੰ ਸਾਈਡ ਤੇ ਕਰ ਲਿਓ। ਤੇ ਇਹ ਜਿਹੜਾ ਮਾਮਲਾ ਸੀਗਾ, ਅਸੀਂ ਤਾਂ ਉੱਥੇ ਪਹੁੰਚੇ, ਉੱਥੇ ਜਾ ਕੇ ਦੇਖਿਆ ਮੈਂ ਕਿ ਉੱਥੇ ਪੰਜਾਬ ਪੁਲਿਸ ਦੇ commando, M L A, O S D to C M, ਮਤਲਬ ਇੰਨਾ ਕੁਝ ਇੱਕ ਸਿਰਫ ਕਾਉਂਸਲਰ ਦੀ ਨੋਮੀਨੇਸ਼ਨ ਵਾਪਸ ਲਿਆਉਣ ਵਾਸਤੇ। ਮੈਨੂੰ ਥੋੜਾ ਜਿਹਾ ਲੱਗਿਆ ਤੇ ਮੈਂ ਆਪਣੇ ਪ੍ਰਧਾਨ ਨਾਲ ਗੱਲ ਕਰੀ ਤੇ ਮੈਂ ਆਪਣੇ ਪ੍ਰਧਾਨ ਜੀ ਨੂੰ ਕਿਹਾ ਕਿ ਇੱਥੇ ਆ ਕੇ ਆਪਾਂ ਨੂੰ ਥੋੜਾ ਬਹੁਤ ਦੇਖਣਾ ਚਾਹੀਦਾ। ਤੇ ਸਾਡੇ ਕਾਰਜਕਰਤਾ ਆਏ, ਸਾਡੇ ਲੀਡਰ ਆਏ ਤੇ ਉੱਥੇ ਜਾ ਕੇ ਦੇਖਿਆ ਕਿ ਮਾਹੌਲ ਹੀ ਜਮਾਂ ਗਰਮ ਹੋ ਗਿਆ। ਤੇ ਉਹਦੇ ਬਾਅਦ ਮੈਂ ਬੜਾ ਮਤਲਬ ਆਸ਼ਚਰਯਚਿਤ ਰਿਹਾ, ਕਨਫਿਊਜ਼ ਰਿਹਾ ਕਿ ਜਦ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਬਾਈਟ ਆਈ ਕਿ ਬੀਜੇਪੀ ਵਾਲੇ ਸਾਨੂੰ kidnap ਕਰਨ ਆਏ ਸੀਗੇ। ਮੈਨੂੰ ਬੜਾ ਹੋਇਆ ਕਿ ਅਸੀਂ ਉਹਨੂੰ kidnap ਕਰਨ ਥੋੜੀ ਨਾ ਆਏ ਸੀ, ਅਸੀਂ ਤਾਂ ਉਹਦੇ ਮੈਸੇਜ ਨੂੰ ਲੈ ਕੇ ਕਿ ਮੈਨੂੰ ਬਚਾਇਓ ਆ ਕੇ। ਮੈਨੂੰ ਐਂ ਲੱਗਿਆ ਕਿ ਪਤਾ ਨਹੀਂ ਕਿੰਨਾ ਕੁ ਸਟ੍ਰੈਸ 'ਚ ਹੈ ਬੰਦਾ ਕਿ ਜਿਹੜਾ ਬੰਦਾ ਇੰਨਾ ਮੈਸੇਜ ਲਿਖ ਸਕਦਾ ਹੈ। ਜਸਬੀਰ ਬੰਟੀ ਬਹੁਤ ਮੈਚੁਰ ਹੈ, ਮੇਰੇ ਤੋਂ ਕਾਫੀ ਵੱਡੇ ਨੇ ਤੇ ਬਟ ਜਦ ਬੰਦਾ ਇਹੋ ਜਿਹਾ ਕੁਝ ਲਿਖਿਆ ਉਹਨਾਂ ਨੇ ਤੇ ਮੈਨੂੰ ਐਂ ਹੋਇਆ ਕਿ ਪਤਾ ਨਹੀਂ ਬੰਦੇ ਨਾਲ ਕਿੱਦਾਂ ਦੀ, ਮਤਲਬ ਕੀ ਹੋ ਰਿਹਾ ਉਹਦੇ ਨਾਲ, ਕਿ ਸ਼ਾਇਦ ਉਹ ਆਪਣੇ ਆਪ ਨੂੰ ਐਕਸਪਲੇਨ ਨਹੀਂ ਕਰ ਪਾ ਰਿਹਾ। ਤੇ ਜਦ ਅਸੀਂ ਉੱਥੇ ਗਏ, ਉੱਥੇ ਜਾ ਕੇ ਜਦ ਹਾਲ ਦੇਖਿਆ ਤੇ ਅਸੀਂ ਆਪ ਸਮਝ ਗਏ ਕਿ ਜਸਵੀਰ ਸਿੰਘ ਬੰਟੀ ਦਾ ਕੀ ਹਾਲ ਹੋਣਾ, ਉਹਨੂੰ ਕਿਵੇਂ ਕੈਦ ਕੀਤਾ ਹੋਇਆ, ਮੁਲਜ਼ਮ ਅ, ਮੁ- ਕੈਦੀਆਂ ਵਾਂਗ ਉਹਦੇ ਨਾਲ ਰਵੱਈਆ ਉਹਨਾਂ ਨੇ ਜਸਵੀਰ ਸਿੰਘ ਬੰਟੀ ਨਾਲ ਕਰਿਆ ਤੇ ਬੜਾ ਦੇਖ ਕੇ ਹੈਰਾਨ ਹੋਏ ਕਿ ਆਪਣੇ ਕਾਉਂਸਲਰ ਤੇ ਕਾਂਗਰਸ ਨੂੰ ਭਰੋਸਾ ਨਹੀਂ ਹੈ। ਔਰ ਉਹਨਾਂ ਨੇ ਜਿਹੇ ਜਿਹਾ ਗਠਬੰਧਨ ਕੀਤਾ, ਜਿਨ੍ਹਾਂ ਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ ਗਾਲਾਂ ਕੱਢਦੀ ਸੀ ਆਮ ਆਦਮੀ ਪਾਰਟੀ ਕਿ ਠੱਗ ਨੇ, ਚੋਰ ਨੇ, ਉਹਨਾਂ ਨਾਲ ਆਪਣੀ ਇੱਕ ਕੁਰਸੀ ਦੇ ਫਾਇਦੇ ਵਾਸਤੇ ਉਹਨਾਂ ਨੇ ਇਹੋ ਜਿਹਾ ਗਠਬੰਧਨ ਕੀਤਾ। ਔਰ ਗਠਬੰਧਨ ਤਾਂ ਕੀਤਾ ਕਾਂਗਰਸ ਨੇ, ਗਠਬੰਧਨ ਤੋਂ ਬਾਅਦ ਜਿਹੜੇ ਆਪਣੇ ਕਾਰਜਕਰਤਾ ਉਹਨਾਂ ਦੀ ਬਲੀ ਤੱਕ ਚੜਾਤੀ।
ਪਰ ਕੀ ਲੱਗਦਾ ਹੈ, ਮਿਲਣ ਤਾਂ ਬੁਲਾ ਨਹੀਂ ਰਹੇ ਹੋਣਗੇ? ਕੋਈ ਦੁੱਖ ਸਾਂਝਾ ਕਰਨਾ ਤਾਂ ਘਰ ਵਾਲਿਆਂ ਨਾਲ ਕਰ ਸਕਦੇ ਨੇ। ਬੁਲਾ ਕਿਉਂ ਰਹੇ ਸੀ? ਕਿ ਭਾਜਪਾ ਜਾਣਾ ਚਾਹੁੰਦੇ ਸੀਗੇ? ਕਿ ਕੁਛ ਤਾਂ ਤੁਸੀਂ ਆਬਜ਼ਰਵ ਕੀਤਾ ਹੋਵੇਗਾ, ਤੁਸੀਂ ਵੀ ਕਾਉਂਸਲਰ ਹੋ, ਕਿ ਕਿਉਂਕਿ ਇਹ ਸਾਰਾ ਕੁਝ ਜੋੜ ਤੋੜ ਇਸ ਵਕਤ ਚੱਲ ਰਹੀ ਹੈ, ਅਗਲੇ ਤੁਹਾਨੂੰ ਬੁਲਾ ਰਹੇ ਨੇ, ਕੋਈ ਸੋਚ ਸਮਝ ਕੇ ਬੁਲਾ ਰਹੇ ਹੋਣੇ, ਕੀ ਸੀਗਾ?
ਭਾਜਪਾ 'ਚ ਆਉਣ ਨਾ ਆਉਣ ਉਹ ਇੱਕ ਵੱਖਰਾ ਇਸ਼ੂ ਹੈ, ਪਰ ਜਦ ਬੰਦਾ ਦੁਖੀ ਹੁੰਦਾ ਤੇ ਉਹਨੂੰ ਹੁੰਦਾ ਕਿ ਮੇਰੀ ਕਿਹਦੇ ਕਿਹੜੇ ਕਾਉਂਸਲਰ ਨਾਲ, ਕਿਹੜੇ ਭਰਾ ਨਾਲ ਬੌਂਡਿੰਗ ਹੈ। ਐਜ਼ ਅ ਬ੍ਰਦਰ ਉਹਨਾਂ ਨੇ ਮੈਨੂੰ ਬੁਲਾਇਆ ਔਰ ਮੈਂ ਜਦ ਉੱਥੇ ਗਿਆ ਤੇ ਮੈਂ ਐਜ਼ ਅ ਬ੍ਰਦਰ ਜਿਹੜਾ ਐਕਸ਼ਨ ਲੈ ਸਕਦੇ ਸਾਡੀ ਪਾਰਟੀ, ਉਹਨਾਂ ਨੇ ਲਿੱਤਾ। ਤੇ ਸਾਨੂੰ ਬੜਾ ਸੀਗਾ ਕਿ ਅੱਜ ਵੀ ਜਸਵੀਰ ਬੰਟੀ ਸਾਡਾ ਵੱਡਾ ਭਰਾ ਹੈ ਤੇ ਬੰਟੀ ਨਾਲ ਅਗਰ ਅੱਜ ਵੀ ਕੁਝ ਗਲਤ ਹੋ ਰਿਹਾ ਤੇ ਬੰਟੀ ਸਾਨੂੰ ਕੰਟੈਕਟ ਕਰ ਸਕਦਾ, ਅਸੀਂ ਉਹਦੇ ਲਈ ਸਦਾ ਬਾਹਰ ਖੜੇ ਹਾਂ।
ਲੱਗ ਰਿਹਾ ਕੰਟੈਕਟ ਕਰੇਗਾ ਬੰਟੀ ਇਸ ਚੀਜ਼ ਨੂੰ ਲੈ ਕੇ, ਜਾਂ ਕੋਈ ਹੋਰ ਪਾਰਸ਼ਦ ਕਰ ਸਕਦਾ ਕੰਟੈਕਟ ਇਸ ਚੀਜ਼ ਨੂੰ ਲੈ ਕੇ?
ਇਹ ਹੋਰ ਬੜੇ ਪਾਰਸ਼ਦ ਹੈ ਜੀ, ਪਾਰਟੀ ਲੱਗੀ ਹੈ ਅੰਦਰ। ਤੁਸੀਂ ਪ੍ਰੈਸ ਕਾਨਫਰੰਸ 'ਚ ਸੁਣਿਆ ਕਿ ਜਿਨ੍ਹਾਂ ਦੇ ਇੱਕ ਕਾਉਂਸਲਰ ਦੀ ਮਦਰ ਦਾ ਆਪਰੇਸ਼ਨ ਹੋਇਆ, ਉਸ ਆਪਰੇਸ਼ਨ ਤੋਂ ਬਾਅਦ ਉਹਨਾਂ ਨੂੰ ਮਿਲਣ ਤੱਕ ਨਹੀਂ ਦਿੱਤਾ, ਇੱਕ ਛੋਟੇ ਜਿਹੇ ਕਮਰੇ 'ਚ ਪੰਜਾਹ ਬਾਊਂਸਰ ਖੜੇ ਆ। ਉਹਦੇ ਬਾਅਦ ਇੱਕ ਉਹਨਾਂ ਦੀ ਬੇਟੀ ਦਾ ਆਪਰੇਸ਼ਨ ਹੋਇਆ, ਉਹਦੇ ਬਾਅਦ ਉਸ ਕਾਉਂਸਲਰ ਨੂੰ ਨਹੀਂ ਮਿਲਣ ਦਿੱਤਾ ਗਿਆ। ਇਹ ਕਿਹੜੀ ਹਿਊਮੈਨਿਟੀ ਆ? ਆਹ ਕੁਰਸੀਆਂ ਵਾਸਤੇ ਤੁਸੀਂ ਮਤਲਬ ਇਦਾਂ ਦੇ ਰਵੱਈਆ ਮਤਲਬ ਤੁਸੀਂ ਕਰ ਰਹੇ ਹੋ ਕਾਉਂਸਲਰਸ ਦੇ ਨਾਲ। ਮੈਂ ਮਤਲਬ ਬੜਾ ਸ਼ੌਕ ਹੁੰਦਾ ਕਿ ਰਾਜਨੀਤੀ ਦਾ ਸਤਰ ਕਿੱਥੇ ਤੱਕ ਚਲਾ ਗਿਆ।
ਤੇ ਹੁਣ ਨਗਰ ਨਿਗਮ ਚੋਣਾਂ ਨੇ, ਭਾਜਪਾ ਕਿੱਡਾ ਕੁ ਦਾਅਵਾ ਠੋਕ ਰਹੀ, ਹਾਲਾਂਕਿ ਪਿੱਛੇ ਬੈਂਡ ਬਾਜੇ ਤਾਂ ਸ਼ੁਰੂ ਹੋ ਰੱਖੇ ਨੇ ਕਿਤੇ, ਪਰ ਫਿਰ ਵੀ ਕਿੱਡਾ ਕੁ ਦਾਅਵਾ ਹੈ?
ਦਾਵਾ ਪੂਰਾ ਸੌ ਪਰਸੈਂਟ ਹੈ ਕਿ ਤਿੰਨੋਂ ਪੋਸਟਾਂ ਤੇ ਭਾਰਤੀ ਜਨਤਾ ਪਾਰਟੀ ਆਪਣੇ ਉਮੀਦਵਾਰ ਜਿੱਤੇਗੀ।
ਬਿਲਕੁਲ, ਪਹਿਲੇ ਲੰਬੇ ਸਮੇਂ ਤੋਂ ਇਹ ਕਿਹਾ ਜਾ ਰਿਹਾ ਸੀਗਾ ਕਿ ਭਾਜਪਾ ਗੁੰਡਿਆਂ ਵਾਂਗ ਵਰਤਾਵ ਕਰ ਰਹੀ ਹੈ, ਭਾਜਪਾ ਵੱਲੋਂ ਜਿਹੜਾ ਹੈ ਉਹ ਮਾਰ ਕੁੱਟ ਕੀਤੀ ਗਈ, ਭਾਜਪਾ ਨੇ kidnap ਕਰਨ ਦੀ ਕੋਸ਼ਿਸ਼ ਕੀਤੀ, ਪਰ ਅੱਜ ਜਸਮਨਪ੍ਰੀਤ ਸਿੰਘ ਜਿਹੜੇ ਚੰਡੀਗੜ੍ਹ ਭਾਜਪਾ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਠੋਕ ਕੇ ਇਹਦਾ ਜਵਾਬ ਦਿੱਤਾ ਗਿਆ ਕਿ ਅਸੀਂ ਜੇ ਪਹੁੰਚੇ ਸੀਗੇ ਉੱਥੇ ਤਾਂ ਆਪ ਨਹੀਂ ਪਹੁੰਚੇ ਸੀਗੇ, ਸਾਨੂੰ ਬੁਲਾਇਆ ਗਿਆ ਸੀਗਾ, ਉਹ ਵੀ ਉਹਨੇ ਬੁਲਾਇਆ ਜਿਹਦੇ ਤੇ ਤੁਸੀਂ ਕਹਿ ਰਹੇ ਹੋ ਕਿ ਸਾਨੂੰ kidnap ਕਰਨ ਦੇ ਇਲਜ਼ਾਮ ਲੱਗ ਰਹੇ ਨੇ। ਕੈਮਰਾ ਪਰਸਨ ਜਤਿੰਦਰ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ।